ਅੱਜ ਇੱਕ ਵਾਰੀ ਫੇਰ ਅਸੀਂ ਖੜੇ ਹਾਂ hoshiarpur ਰੇਲਵੇ ਫਾਟਕ ਦੇ ਉੱਤੇ ਤੇ ਤੁਹਾਨੂੰ ਦੱਸ ਦਈਏ ਕਿ ਰੇਲਵੇ ਫਾਟਕ ਦੇ ਉੱਤੇ ਜਦ ਵੀ ਫਾਟਕ ਲੱਗਦਾ ਸੀ, ਕਿਉਂਕਿ ਹਜੇ ਤੱਕ ਨਾ ਹੀ ਅੰਡਰ ਬ੍ਰਿਜ ਇੱਥੇ ਬਣਿਆ, ਨਾ ਹੀ ਓਵਰ ਬ੍ਰਿਜ ਜਿਹੜਾ ਆ ਆਰ ਓ ਬੀ ਤਿਆਰ ਹੋਇਆ ਬਣ ਕੇ, ਜਿਸ ਕਰਕੇ ਲਗਾਤਾਰ ਸ਼ਹਿਰ ਦੀ ਵੱਧਦੀ ਆਬਾਦੀ ਨੂੰ ਲੈ ਕੇ ਤੇ ਇਸ ਫਾਟਕ ਦੇ ਉੱਤੇ ਲਗਾਤਾਰ ਜਾਮ ਦੀ ਸਥਿਤੀ ਜਦੋਂ ਉਸ ਟਾਈਮ ਬਣ ਜਾਂਦੀ ਸੀ ਜਦ ਵੀ ਕੋਈ ਟ੍ਰੇਨ ਇੱਥੋਂ ਲੰਘਦੀ ਸੀ, ਤੇ ਉਸ ਤੋਂ ਬਾਅਦ ਜਦ ਫਾਟਕ ਲੱਗ ਜਾਂਦਾ ਫਿਰ ਇੱਕ ਲੰਬਾ ਜਾਮ ਤੇ ਉਸ ਤੋਂ ਬਾਅਦ ਮਿਸਮੈਨੇਜਮੈਂਟ ਜਿਹੜੀ ਹੈ ਟ੍ਰੈਫਿਕ ਨੂੰ ਲੈ ਕੇ ਵੀ ਨਜ਼ਰ ਆਉਂਦੀ ਸੀ, ਜਿਸ ਨੂੰ ਲੈ ਕੇ traffic police ਵੱਲੋਂ ਇੱਕ ਉਪਰਾਲਾ ਵਧੀਆ ਇਹ ਕੀਤਾ ਗਿਆ ਕਿ ਹੁਣ ਇੱਥੇ ਸੈਂਟਰ ਲਾਈਨ ਖਿੱਚ ਕੇ ਡਿਵਾਈਡਰ ਬਣਾ ਦਿੱਤਾ ਗਿਆ। ਤੇ ਅੱਜ ਜਿਸ ਤਰੀਕੇ ਨਾਲ ਲੋਕ ਪਿਛਲੀ ਵੀਡੀਓ ਦੇਖ ਕੇ ਲੋਕ ਕਮੈਂਟ ਵੀ ਕਰਦੇ ਸੀ ਥੱਲੇ ਕਿ ਭਾਜੀ ਆਹ ਜਿਹੜੇ ਚਾਰ ਪੰਜ ਤੁਸੀਂ ਡਿਵਾਈਡਰ ਰਖਾ ਦਿੱਤੇ ਆ ਸੀਮੈਂਟਡ, ਇਸ ਦੇ ਨਾਲ ਕੁਝ ਨਹੀਂ ਹੋਣਾ, ਇੱਕ ਲੰਬਾ ਜਿਹੜਾ ਆ ਇਹ ਲਾਈਨ ਖਿੱਚ ਹੋਣੀ ਚਾਹੀਦੀ ਸੀ, ਇੱਕ ਲੰਬਾ ਐਕਸੈਸ ਇਹਦਾ ਤਿਆਰ ਹੋਣਾ ਚਾਹੀਦਾ ਸੀਗਾ ਡਿਵਾਈਡਰ ਦਾ, ਤਾਂ ਕਿ ਲੋਕਾਂ ਨੂੰ ਲੰਬੀ ਦੂਰੀ ਤੱਕ ਇਹ ਪਤਾ ਲੱਗੇ ਕਿ ਉਹਨਾਂ ਨੇ ਆਪਣੇ ਸਾਈਡ 'ਚ ਰਹਿਣਾ, ਦੂਜੇ ਸਾਈਡ ਦੇ ਵਿੱਚ ਉਹਨਾਂ ਨੇ ਕ੍ਰਾਸ ਨਹੀਂ ਕਰਨਾ। ਤੇ ਉਸ ਤੋਂ ਬਾਅਦ ਅੱਜ traffic police ਵੱਲੋਂ ਤੇ ਜਿਹੜੇ ਟ੍ਰੈਫਿਕ ਇੰਚਾਰਜ ਨੇ ਸਬ ਇੰਸਪੈਕਟਰ ਸੁਭਾਸ਼ ਭਗਤ ਜੀ, ਉਹਨਾਂ ਵੱਲੋਂ ਇਸ ਦੇ ਐਕਸੈਸ ਨੂੰ ਕਾਰਪੋਰੇਸ਼ਨ ਦੇ ਹੈਲਪ ਨਾਲ ਵਧਾਇਆ ਜਾ ਰਿਹਾ। ਉਹ ਜਿਹੜੀ ਲਾਈਨਾਂ ਆ ਉਹ ਅਸੀਂ ਤੁਹਾਨੂੰ ਸਾਫ਼ ਦਿਖਾ ਦਾਂਗੇ। ਇੱਕ ਵਾਰੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਕਿ ਕਿਸ ਤਰੀਕੇ ਨਾਲ ਇਹ ਜਿਹੜੇ ਸੀਮੈਂਟਡ ਡਿਵਾਈਡਰ ਨੇ ਇਹ ਡਿਵਾਈਡਰ ਤਿਆਰ ਹੋ ਗਏ। ਤੇ ਹੁਣ ਇੱਕ ਲੰਬੀ ਜੇਕਰ ਮੈਂ ਗੱਲ ਕਰਾਂ ਤੇ ਜਿੱਥੇ ਸਾਡੀ ਪਟਰੀ ਜਾਂਦੀ ਹੈ ਰੇਲ ਦੀ, ਉਸ ਤੋਂ ਲੈ ਕੇ ਇੱਕ ਲੰਬਾ ਦੂਰੀ ਜਿਹੜੀ ਹੈ ਐਕਸੈਸ ਦੀ ਤਿਆਰ ਕਰ ਦਿੱਤੀ ਗਈ ਹੈ, ਤੇ ਜਿਸ ਦੇ ਨਾਲ ਲੋਕਾਂ ਨੂੰ ਤੇ ਰਾਹਗੀਰਾਂ ਨੂੰ ਇੱਕ ਚੀਜ਼ ਦੀ ਸੌਖ ਹੋਵੇਗੀ ਕਿ ਜਦ ਵੀ ਲੋਕ ਲੰਘਣਗੇ ਇੱਥੇ ਅੱਜ ਛੇ ਛੇ ਕੁ ਡਿਵਾਈਡਰ ਜਿਹੜੇ ਆ ਹੋਰ ਰੱਖ ਦਿੱਤੇ ਗਏ, ਜਿਸ ਦੇ ਨਾਲ ਇੱਕ ਲੰਬਾ ਡਿਵਾਈਡਰ ਜਿਹੜਾ ਆ ਇਹ ਉਹ ਤਿਆਰ ਹੋ ਗਿਆ। ਤੇ ਚਲੋ ਫੋਨ ਤੇ ਗੱਲ ਕਰਦੇ ਹੋਏ ਜੇ ਤੁਸੀਂ ਐਕਟਿਵਾ ਚਲਾਉਂਦੇ ਹੋ, ਇਹ ਬੜੀ ਕਿਸਮਤ ਰਹੀ ਹੈ ਕਿ ਬਚਾ ਰਿਹਾ ਆ, ਨਹੀਂ ਤਾਂ ਗਿਫਟ ਦੇਣ ਵਾਸਤੇ traffic police hoshiarpur ਜਿਹੜੀ ਆ ਉਹ ਜਾਣੀ ਜਾਂਦੀ ਹੈ ਤੇ ਇੱਕ ਲੰਬਾ ਐਕਸੈਸ ਜ਼ਰੂਰ ਤਿਆਰ ਹੋ ਗਿਆ। ਜੇਕਰ ਗੱਲ ਕਰੀਏ ਪਿੱਛੇ ਤੱਕ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਜਿਹੜੇ ਹੋਰ ਹੈ ਪੋਲ ਜਿਹੜੇ ਆ ਉਹ ਲਿਆ ਕੇ ਇੱਥੇ ਰੱਖ ਦਿੱਤੇ ਗਏ, ਜਿਸ ਦੇ ਨਾਲ ਡਿਵਾਈਡਰ ਜਿਹੜਾ ਆ ਉਹ ਇੱਕ ਲੰਬਾ ਐਕਸੈਸ ਦੇ ਵਿੱਚ ਤਿਆਰ ਹੋ ਗਿਆ। ਤੇ ਉੱਥੇ ਜੇਕਰ ਗੱਲ ਕਰੀਏ ਪਿੱਛੇ ਤਾਂ ਟ੍ਰੈਫਿਕ ਇੰਚਾਰਜ ਸਾਹਿਬ ਮੌਕੇ ਤੇ ਆਪ ਵੀ ਮੌਜੂਦ ਨੇ ਤੇ ਸਮਾਂ ਵੀ ਜਿਹੜਾ ਆ ਟ੍ਰੇਨ ਆਉਣ ਦਾ ਬਣ- ਬਣੀ ਜਾ ਰਿਹਾ। ਤੇ ਗੱਲ ਕਰ ਲੈਂਦੇ ਆ ਟ੍ਰੈਫਿਕ ਇੰਚਾਰਜ ਸਾਹਿਬ ਨਾਲ ਵੀ ਕਿ ਆਖਿਰਕਾਰ ਕੀ ਕੁਝ ਮਾਹੌਲ ਬਣ ਰਿਹਾ ਤੇ ਕਿਸ ਤਰੀਕੇ ਨਾਲ ਐਕਸੈਸ ਨੂੰ ਜਿਹੜਾ ਵਧਾਇਆ ਜਾ ਰਿਹਾ। ਇੰਚਾਰਜ ਸਾਹਿਬ, ਅੱਜ ਕੀ ਕੁਝ ਉਪਰਾਲਾ ਜਿਹੜਾ traffic police ਵੱਲੋਂ ਫਾਟਕ ਦੇ ਉੱਤੇ ਕੀਤਾ ਜਾ ਰਿਹਾ?
ਇਹ ਮਾਨਯੋਗ ssp hoshiarpur ਜੀ ਦੇ ਪ੍ਰੇਰਨਾ ਸਦਕਾ ਤੇ ਕਾਰਪੋਰੇਸ਼ਨ ਦਾ ਜਿਹੜਾ ਸਹਿਯੋਗ ਹੈ, ਮੈਡਮ ਮਨਪ੍ਰੀਤ, ਡਾਕਟਰ ਮਨਪ੍ਰੀਤ ਕੌਰ ਜੀ ਦੀ ਜਿਹੜੀ ਹੈ ਅ, ਸੇਧ ਹੈ, ਉਹਨਾਂ ਦੇ ਸਦਕਾ ਤੇ ਜਿਹੜੇ ਪ੍ਰੋਫੈਸਰ ਸਾਹਿਬ ਹੈ, ਆਪਣੇ ਇੰਜੀਨੀਅਰ ਸਾਹਿਬ ਹੈ ਮਿਸਟਰ ਕੁਲਦੀਪ ਜੀ ਤੇ ਤਿਵਾੜੀ ਸਾਹਿਬ, ਉਹਨਾਂ ਦੇ ਸਹਿਯੋਗ ਦੇ ਨਾਲ ਸਾਨੂੰ ਪਬਲਿਕ ਨੇ ਕਿਹਾ ਸੀਗਾ ਕਿ ਇੱਥੇ ਬੈਰੀਕੇਡਿੰਗ ਹੋਰ ਥੋੜ੍ਹੀ ਜ਼ਰੂਰਤ ਹੈ। ਅਸੀਂ ਪਹਿਲਾਂ ਪੰਜ ਕੁ ਬੈਰੀਕੇਡ ਲਾਏ ਸੀ, ਹੁਣ ਚਾਰ ਚਾਰ ਹੋਰ ਲਾਤੇ ਆ ਵੀ ਥੋੜ੍ਹਾ ਲੰਬਾ ਹੋ ਜਾਵੇ ਤਾਂ ਜੋ ਜਿੱਥੇ ਜਾਮ ਜਿਹੜਾ ਜ਼ਿਆਦਾ ਨਾ ਲੱਗ ਸਕੇ। ਇਸ ਕਰਕੇ ਇਹ ਬੈਰੀਕੇਡਿੰਗ ਅਸੀਂ ਦੋਨੋਂ ਪਾਸੇ ਹੋਰ ਕਰਵਾ ਰਹੇ ਜੀ।
ਲਗਾਤਾਰ ਲੋਕਾਂ ਦਾ ਵੀ ਕਮੈਂਟ ਆ ਰਹੇ ਸੀ ਜਦੋਂ ਆਪਾਂ ਇਸ ਉਪਰਾਲੇ ਨੂੰ ਸ਼ੁਰੂ ਕੀਤਾ ਸੀ ਜਾਂ traffic police ਨੇ ਜਦੋਂ ਸ਼ੁਰੂ ਕੀਤਾ ਸੀਗਾ, ਜਦੋਂ ਸਿਰਫ ਤਿੰਨ ਤੇ ਚਾਰ ਇਹਨੂੰ ਲਾਏ ਗਏ ਸੀ ਤਾਂ ਲੋਕਾਂ ਦਾ ਕਮੈਂਟ ਵੀਡੀਓ ਥੱਲੇ ਆ ਜਾਂਦਾ ਸੀ ਕਿ ਇੰਨਾ ਛੋਟਾ ਸਿਰਫ ਖਾਨਾ ਪੂਰਤੀ ਹੋ ਰਹੀ, ਇਹਦੇ ਐਕਸੈਸ ਨੂੰ ਲੰਬਾ ਵਧਾਇਆ ਜਾਵੇ। ਫਿਰ ਤੁਹਾਡੇ ਧਿਆਨ 'ਚ ਕਦੋਂ ਆਇਆ ਕਿ ਇਹਦੇ ਐਕਸੈਸ ਨੂੰ ਵਧਾਇਆ ਜਾਵੇ ਸਰ?
ਇਹ ਇਸ ਤਰ੍ਹਾਂ ਪਬਲਿਕ ਨੇ ਵੀ ਸਾਨੂੰ ਬਜਰੀਆ ਟੈਲੀਫੋਨ ਜਾਂ ਬਾਈ ਫੇਸ ਮਿਲ ਕੇ ਵੀ ਕਿਹਾ ਵੀ ਇਹ ਜਿਹੜਾ ਥੋੜ੍ਹਾ ਇਹਨੂੰ ਲੰਬਾ ਕੀਤਾ ਜਾਵੇ ਤਾਂ ਜੋ ਦੂਸਰੇ ਵਿਅਕਤੀ ਨੂੰ ਦੂਰ ਤੋਂ ਦਿਖਾਈ ਦੇ ਸਕੇ। ਇਸ ਕਰਕੇ ਇਹਨੂੰ ਆਪਾਂ ਲੰਬਾ ਕੀਤਾ। ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਲੋਕ ਅੱਗੇ ਲਿਆ ਕੇ ਵਹੀਕਲ ਲਾਉਂਦੇ ਆ, ਹੁਣ ਬਿਲਕੁਲ ਲਾ ਨਹੀਂ ਸਕਣਗੇ। ਖਾਸ ਕਰਕੇ ਜ਼ਿਆਦਾ ਤੇ ਟੂ ਵੀਲਰ ਤੇ ਫੋਰ ਵੀਲਰ, ਜਿੱਦਾਂ ਕਾਰਾਂ ਵਗੈਰਾ, ਉਹ ਹੀ ਲਾਉਂਦੇ ਸੀ। ਅੱਜ ਅਸੀਂ ਦੇਖਿਆ ਕੁਝ ਲੋਕਾਂ ਨੇ ਪਰਲੇ ਪਾਸੇ ਲਿਆ ਕੇ ਗੱਡੀਆਂ, ਅ ਜਿਹੜੇ ਟੂ ਵੀਲਰ ਸੀ ਉਹ ਅੱਗੇ ਲਾਏ ਸੀ, ਉਹ ਦਸ ਬਾਰਾਂ ਵਹੀਕਲ ਸੀ, ਉਹਨਾਂ ਸਾਰਿਆਂ ਦੇ ਆਪਾਂ ਚਲਾਨ ਜਿਹੜੇ ਆ ਉਹ ਕਰ ਦਿੱਤੇ ਆ। ਅੱਗੇ ਅਸੀਂ ਪਹਿਲਾਂ ਵੀ ਦੱਸਿਆ ਬਜਰੰਗੀ ਜੀ, ਚਲਾਨ ਕਰਨਾ ਸਾਡਾ ਮਕਸਦ ਨਹੀਂ ਹੈ, ਸਾਡਾ ਮਕਸਦ ਹੈ ਸਿਰਫ ਅਵੇਅਰਨੈਸ, ਕਿਉਂਕਿ ਅਗਰ ਇੱਥੇ ਜਾਮ ਲੱਗਦਾ ਤੇ ਬਹੁਤ ਦਿੱਕਤ ਆਉਂਦੀ ਹੈ।
ਹੂੰ ਜੀ, ਸੁਧਾਰ ਲਿਆਉਣਾ।
ਹੁਣ ਦੇਖੋ ਤੁਸੀਂ, ਲਗਭਗ ਸਾਨੂੰ ਪੌਣੇ ਦੋ ਘੰਟੇ ਹੋ ਗਏ ਆ ਇੱਥੇ ਲੱਗੇ ਆ। ਜੇ ਅਜੇ ਵੀ ਪਬਲਿਕ ਦੀ ਗਲਤੀ ਕਰਕੇ ਜਾਮ ਲੱਗੇ, ਫਿਰ ਤਾਂ ਬਹੁਤ ਮਾੜੀ ਗੱਲ ਹੈ।
ਹਾਂ, ਇਹ ਚੀਜ਼ ਤਾਂ ਹੈ। ਨਾਲੇ ਇੱਕ ਚੀਜ਼ ਹੋਰ ਹੈ ਅ, ਸਰ, ਜਿਸ ਤਰੀਕੇ ਨਾਲ ਸ਼ਹਿਰ ਦੀ ਆਪਾਂ ਟ੍ਰੈਫਿਕ ਵਿਵਸਥਾ ਨੂੰ ਦੇਖਦੇ ਹਾਂ ਤੇ ਲੋਕ ਕਿਤੇ ਨਾ ਕਿਤੇ ਸੱਠ ਸੱਠ ਪਰਸੈਂਟ ਸੱਤਰ ਪਰਸੈਂਟ ਲੋਕ ਜਾਗਰੂਕ ਵੀ ਹੋ ਗਏ, ਜਿਹੜੇ ਵੀਹ ਤੀਹ ਪਰਸੈਂਟ ਲੋਕ ਰਹਿੰਦੇ ਨੇ ਉਹਨਾਂ ਨੂੰ ਵੀ ਜਗਾਉਣਾ ਹਜੇ ਸਾਡੀ ਪਹਿਲ ਕਦਮੀ ਹੋਏਗੀ ਤੇ ਸਾਡੀ ਪਹੁੰਚ ਹੋਏਗੀ ਕਿ ਅਸੀਂ ਉਹਨਾਂ ਨੂੰ ਜਗਾ ਦਈਏ।
ਸ਼ੌਕ
ਸਰ, ਜਿਸ ਤਰੀਕੇ ਨਾਲ ਅੱਜ ਕੱਲ੍ਹ ਮੋਟਰਸਾਈਕਲ ਚੋਰੀ ਦੇ ਵੀ ਘਟਨਾਵਾਂ ਵਾਪਰਦੀਆਂ ਹੈ, ਸਕੂਟਰੀ ਚੋਰੀ ਹੋ ਜਾਂਦੀ ਹੈ, ਐਕਟਿਵਾ ਚੋਰੀ ਹੋ ਜਾਂਦੀ, ਜਿਸ ਤਰੀਕੇ ਨਾਲ ਪਿੱਛੇ ਇੱਕ ਅਭਿਆਨ ਚਲਾਇਆ ਗਿਆ ਕਿ ਜਿਹੜੇ ਮਕੈਨਿਕ ਨੇ ਉਹਨਾਂ ਨੂੰ ਇੱਕ ਗਾਈਡਲਾਈਨ ਜਿਹੜੀ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਕਿ ਚੋਰੀ ਦੇ ਮੋਟਰਸਾਈਕਲ ਜਾਂ ਫਿਰ ਬਗੈਰ ਨੰਬਰ ਪਲੇਟ ਦੇ ਮੋਟਰਸਾਈਕਲ ਉਸ ਦਾ ਰਿਪੇਅਰ ਨਾ ਕੀਤਾ ਜਾਵੇ, ਤੇ ਲੋਕਾਂ ਨੂੰ ਕੀ ਕੁਝ ਅਪੀਲ ਕਰਨਾ ਚਾਹੋਗੇ ਜਿੱਥੇ ਕੋਈ ਅਨਨੈਸੈਸਰੀ ਬਾਈਕ ਜਾਂ ਐਕਟਿਵਾ ਜਿਹੜੀ ਖੜੀ ਰਹਿੰਦੀ ਹੈ ਲਵਾਰਸ ਹਾਲਾਤਾਂ ਦੇ ਵਿੱਚ, ਉਸ ਦਾ ਇਨਫੋਰਮੇਸ਼ਨ ਕਿੱਦਾਂ ਦੇਣ ਉਹ?
ਮੈਂ ਦੱਸਣਾ ਚਾਹੁੰਦਾ ਵੀ ਅਗਰ ਕੋਈ ਵੀ ਤੁਹਾਨੂੰ ਵਹੀਕਲ ਸ਼ਹਿਰ ਦੇ ਵਿੱਚ ਲਵਾਰਸ ਮਿਲਦਾ, ਉਹਦੀ ਇੱਕ ਇੱਕ ਦੋ ਦੇ ਉੱਪਰ ਜਾਂ ਜ਼ੀਰੋ ਅਠਾਰਾਂ ਬਿਆਸੀ ਦੋ ਸੌ ਸੰਤਾਲੀ ਪੰਜ ਸੌ ਛੇ ਦੇ ਉੱਪਰ ਤੁਸੀਂ ਸੂਚਨਾ ਦੇ ਸਕਦੇ ਆ। ਟ੍ਰੈਫਿਕ ਇੰਚਾਰਜ ਵੀ ਘੁੰਮਦੇ ਆ ਸ਼ਹਿਰ ਦੇ ਵਿੱਚ, ਤੁਸੀਂ ਇਹਨਾਂ ਨੂੰ ਵੀ ਦੱਸ ਸਕਦੇ ਹੋ। ਹੋਰ ਵੀ ਕੋਈ ਤੁਹਾਨੂੰ ਮੁਲਾਜ਼ਮ ਮਿਲਦਾ, ਤੁਸੀਂ ਉਹਨਾਂ ਨੂੰ ਜਿਹੜਾ ਉਹ ਦੱਸ ਸਕਦੇ ਹੋ ਕਿ ਇਹ ਵਹੀਕਲ ਜਿਹੜਾ ਲਵਾਰਸ ਖੜਾ, ਕਾਫੀ ਦੇਰ ਤੋਂ ਖੜਾ। ਅਸੀਂ ਕਾਫੀ ਬਜਰੰਗੀ ਜੀ ਵਹੀਕਲ ਬਾਜ਼ਾਰਾਂ ਦੇ ਵਿੱਚੋਂ ਸੜਕਾਂ ਤੇ ਚੁੱਕ ਕੇ ਜਿਹੜੇ ਆ police ਲਾਈਨ ਥਾਣੇ ਵਿੱਚ ਜਮ੍ਹਾਂ ਵੀ ਕਰਾਏ ਆ, ਜਿਹੜੇ ਲਵਾਰਸ ਖੜੇ ਸੀਗੇ। ਤੇ ਹੁਣ ਜਿਹੜੀ ਬਾਕੀ ਰਹੀ ਗੱਲ ਇਹਦੀ, ਦੂਸਰੇ ਜਿਹੜੇ ਕਿ ਲੰਡੇ ਮੋਟਰਸਾਈਕਲ ਸੀ, ਅਸੀਂ ਆਪ ਘੁੰਮ ਕੇ, ਮੈਂ ਤੇ ਮੇਰੀ ਟੀਮ ਨੇ ਕਈ ਦਿਨ ਸ਼ਹਿਰ ਦੇ ਵਿੱਚ ਘੁੰਮੇ ਆ, ਲਗਭਗ ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਬੱਚੇ ਆ ਉਹਨਾਂ ਨੇ ਲੰਡੇ ਮੋਟਰਸਾਈਕਲਾਂ ਦੇ ਪਿੱਛੇ ਨੰਬਰ ਪਲੇਟਾਂ ਲਵਾ ਲਈਆਂ। ਉਹਦੀ ਪਛਾਣ ਇਹ ਆ ਕਿ ਤੁਸੀਂ ਦੇਖ ਲਓ, ਉਹਦੇ ਉੱਪਰ ਇਕੱਲੀ ਨੰਬਰ ਪਲੇਟ ਲੱਗੀ ਹੋਊਗੀ, ਉਹਦੇ ਪਿੱਛੇ ਮਗਰਾੜ ਨਹੀਂ ਹੋਊਗਾ ਤੇ ਨੰਬਰ ਮੰਗਰ ਨੰਬਰ ਪਲੇਟ ਲੱਗੀ ਹੋਊਗੀ। ਉਹ ਉਹੀ ਮੋਟਰਸਾਈਕਲ ਆ ਜਿਹੜੇ ਬਿਲਕੁਲ ਲੰਡੇ ਸੀ। ਮੈਂ ਤੁਹਾਡੇ ਮਾਧਿਅਮ ਰਾਹੀਂ ਪੈਟਰੋਲ ਪੰਪ ਵਾਲੇ ਵੀਰਾਂ ਦਾ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਉਸ ਤੋਂ ਬਾਅਦ ਪੇਰੈਂਟਸ ਨੇ ਸਾਡਾ ਸਾਥ ਦਿੱਤਾ, ਕੁਝ ਬੱਚੇ ਜਿਹੜੇ ਆ ਸੁਧਰ ਗਏ ਆ, ਉਹਨਾਂ ਨੇ ਸਾਡਾ ਸਾਥ ਦਿੱਤਾ। ਇੱਕ ਮਕੈਨਿਕ ਵੀਰ ਸਾਡੇ ਕੋਲ ਹੁਣ ਵੀ ਆਏ ਸੀ, ਉਹ ਸਾਡੇ ਏਐਸਆਈ ਅਸ਼ੋਕ ਜੀ ਦੇ ਬੜੇ ਮਿੱਤਰ ਹੈ, ਇਹਨਾਂ ਦੇ ਪਿੰਡ ਦੇ ਰਹਿਣ ਵਾਲੇ ਆ। ਉਹ ਆਪ ਆ ਕੇ ਦੱਸ ਕੇ ਗਏ ਆ ਕਿ ਸਾਡੇ ਜਿਹੜੇ ਮਾਲਕ ਆ ਉਹਨਾਂ ਨੇ ਪੱਕਾ ਸਾਨੂੰ ਕਹਿ ਦਿੱਤਾ ਸੀਗਾ ਵੀ ਜਦ ਤੱਕ ਸਾਨੂੰ ਟ੍ਰੈਫਿਕ ਇੰਚਾਰਜ ਜਾਂ traffic police ਇਹ ਨਹੀਂ ਕਹਿ ਕੇ ਜਾਂਦੀ ਕਿ ਤੁਸੀਂ ਰਿਪੇਅਰ ਕਰਨੀ ਸ਼ੁਰੂ ਕਰੋ, ਅਸੀਂ ਲੰਡੇ ਮੋਟਰਸਾਈਕਲਾਂ ਦੀ ਰਿਪੇਅਰ ਕਰਨੀ, ਬਿਨਾਂ ਨੰਬਰ ਪਲੇਟ ਦੇ ਜਿਹੜੇ ਮੋਟਰਸਾਈਕਲ ਰਿਪੇਅਰ ਕਰਨੀ ਬਿਲਕੁਲ ਬੰਦ ਕਰਤੀ ਹੈ। ਮੈਂ ਬਜਰੰਗੀ ਜੀ ਅੱਗੇ ਬੇਨਤੀ ਕਰਦਾ ਹੁੰਦਾ ਕਿ ਜਦ ਤੱਕ ਪਬਲਿਕ ਸਾਡਾ ਸਾਥ ਨਹੀਂ ਦਿੰਦੀ, ਅਸੀਂ ਕਿਸੇ ਵੀ ਕੰਮ ਦੇ ਵਿੱਚ ਕਾਮਯਾਬ ਕਿਸੇ ਵੀ ਨਹੀਂ ਹੋ ਸਕਦੇ। ਜਿਸ ਤਰ੍ਹਾਂ ਪਰਮਾਤਮਾ ਨੇ ਸਾਨੂੰ ਕੰਨ ਦੋ ਦਿੱਤੇ ਆ, ਪਰ ਇੱਕ ਟਾਈਮ ਤੇ ਗੱਲ ਇਹ ਇੱਕ ਹੀ ਸੁਣਦੇ ਆ। ਇਸੇ ਤਰੀਕੇ ਨਾਲ ਜਦੋਂ ਦੋਨੋਂ ਕੰਨ ਇੱਕ ਹੋ ਜਾਣਗੇ, ਇਹ ਗੱਲ ਨੂੰ ਪੂਰਾ ਸੁਣ ਸਕਦੇ ਆ। ਇਸੇ ਤਰ੍ਹਾਂ ਹੀ ਅਸੀਂ ਤੇ ਪਬਲਿਕ ਆ, ਅਸੀਂ ਦੋਨੋਂ ਜਦੋਂ ਇੱਕ ਹੋ ਜਾਂਗੇ ਤਾਂ ਦੁਨੀਆ ਦਾ ਐਸਾ ਕੋਈ ਕੰਮ ਨਹੀਂ ਜਿਹਨੂੰ ਅਸੀਂ ਨਹੀਂ ਕਰ ਸਕਦੇ। ਇਹਦੇ ਵਿੱਚ ਵੀ ਥੋੜ੍ਹੀ ਜਿਹੀ ਕਸਰ ਰਹਿੰਦੀ ਹੈ, ਜਿਹੜਾ ਇੱਥੇ ਜਾਮ ਲੱਗਦਾ, ਪਬਲਿਕ ਸਾਡਾ ਸਾਥ ਦੇਵੇ, ਇਹਦੇ ਵਿੱਚ ਅਸੀਂ ਸੌ ਪਰਸੈਂਟ ਕਾਮਯਾਬ ਹੋਣ ਦਾ ਟੀਚਾ ਜਿਹੜਾ ਉਹ ਮਿੱਥਿਆ। ਔਰ hoshiarpur ਦੇ ਲੋਕਾਂ ਨੂੰ ਇਹ ਜਿਹੜਾ ਹੈਗਾ ਫਾਟਕ ਹੈ, ਇਹਦੀ ਜਿਹੜੀ ਜਾਮ ਮੁਕਤ ਅਸੀਂ ਹਰ ਹਾਲਤ ਵਿੱਚ ਕਰਵਾ ਕੇ ਛੱਡਣਾ ਔਰ ਕਰਵਾਵਾਂਗੇ ਅਸੀਂ।
ਸਰ, ਚਲੋ ਟ੍ਰੈਫਿਕ ਨੂੰ ਲੈ ਕੇ ਤਾਂ ਕਾਫੀ ਸੁਧਾਰ ਹੋ ਗਿਆ, ਪਰ ਆਪਾਂ ਦੇਖਦੇ ਹਾਂ ਅਮੂਮਨ ਲੋਕ ਜਿਹੜੇ ਐਕਟਿਵਾ ਤੇ ਜਾਂ ਮੋਟਰਸਾਈਕਲ ਤੇ ਘਰੋਂ ਆਉਂਦੇ ਆ ਤੇ ਕੂੜੇ ਦਾ ਲਿਫਾਫਾ ਹੱਥ 'ਚ ਫੜ ਕੇ ਲਿਆਂਦੇ ਆ ਤੇ ਇੱਥੇ ਫਾਟਕ ਤੇ ਇੱਦਾਂ ਗਿਫਟ ਵਾਂਗੂ ਸੁੱਟ ਕੇ ਚੱਲ ਜਾਂਦੇ ਆ। ਕੀ ਜਿਹੜੇ ਮੋਟਰਸਾਈਕਲ ਤੇ ਜਾਂ ਐਕਟਿਵਾ ਤੇ ਜਿਹੜੇ ਸਵਾਰ ਹੋ ਕੇ ਘਰੋਂ ਨਿਕਲ ਕੇ ਕੂੜਾ ਲੈ ਕੇ ਆਉਂਦੇ ਨੇ, ਉਹਨਾਂ ਤੇ ਵੀ traffic police ਜਿਹੜੀ ਨਕੇਲ ਕਸੇਗੀ, ਉਹਨਾਂ ਦਾ ਵੀ ਚਲਾਨ ਕੱਟੇਗੀ, ਉਹਨਾਂ ਨੂੰ ਵੀ ਗਿਫਟ ਦਿੱਤਾ ਜਾਵੇਗਾ ਵਾਪਸ?
ਦੇਖੋ, ਉਹਨਾਂ ਨੂੰ ਤਾਂ ਚਲੋ ਅਸੀਂ ਬੇਨਤੀ ਕਰ ਸਕਦੇ ਹਾਂ ਬਈ ਘਰ ਦੇ ਵਿੱਚੋਂ ਤੁਸੀਂ ਕੂੜਾ ਲੈ ਕੇ ਆਉਂਦੇ ਹੋ, ਲੈ ਕੇ ਆਉਂਦੇ ਹੋ, ਠੀਕ ਹੈ, ਤੁਸੀਂ ਲਿਫਾਫੇ ਦੇ ਵਿੱਚ ਪਾਇਆ, ਪਰ ਪਲੀਜ਼ ਜੋ ਪ੍ਰੋਪਰ ਜਗ੍ਹਾ ਬਣੀ ਹੈ, ਡਸਟਬਿਨ ਬਣੀ ਹੈ, ਉੱਥੇ ਸੁੱਟੋ। ਤੁਸੀਂ ਐਦਾਂ ਲਿਆ ਕੇ ਨਾ ਸੁੱਟੋ। ਵਾਕਈ ਠੀਕ ਹੈ, ਬਹੁਤ ਗਦਰ ਪਿਆ ਤਕਰੀਬਨ ਇਹ ਤੇ ਲਿਫਾਫਾ ਜਿਹੜਾ ਜਿਹੜਾ ਕੂੜਾ ਆ ਲਿਫਾਫਿਆਂ ਦੇ ਵਿੱਚ ਹੀ ਹੈ। ਮੈਂ ਸਭ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਪਲੀਜ਼ ਜਿੱਦਾਂ ਤੁਸੀਂ ਸਾਡਾ ਪਹਿਲਾਂ ਬਹੁਤ ਸਾਥ ਦਿੱਤਾ, ਇਸ ਚੀਜ਼ ਵਿੱਚ ਵੀ ਸਾਥ ਦਿਓ। ਅਸੀਂ ਕਸਮ ਖਾ ਲਈਏ ਹਰ ਵਿਅਕਤੀ ਕਸਮ ਖਾ ਰਹੀ ਹੈ ਕਿ ਅਸੀਂ ਅੱਜ ਤੋਂ ਬਾਅਦ ਲਿਫਾਫੇ ਵਿੱਚ ਕੂੜਾ ਪਾ ਕੇ ਬਾਹਰ ਜਾ ਕੇ ਸੁੱਟਾਂਗੇ, ਜਿੱਥੇ ਪ੍ਰੋਪਰ ਉਹਦੀ ਜਗ੍ਹਾ ਬਣੀ ਹੈ। ਪਲੀਜ਼ ਸਾਥ ਦਿਓ। ਅਗਰ ਸ਼ਹਿਰ ਦੇ ਵਿੱਚ ਜਿੱਥੇ ਪ੍ਰਮਾਤਮਾ ਕਹਿੰਦੇ ਜਿੱਥੇ ਸਫਾਈ ਹੈ ਉੱਥੇ ਖੁਦਾਈ ਹੈ, ਤੁਸੀਂ ਉਹ ਜਿਹੜਾ ਆਪਣਾ ਕੂੜਾ ਡਸਟਬਿਨ ਦੇ ਵਿੱਚ ਸੁੱਟਦੇ ਹੋ ਤੇ ਇਹ ਸਮਝੋ ਤੁਸੀਂ ਪ੍ਰਸ਼ਾਸਨ ਦਾ ਸਾਥ ਦੇ ਰਹੇ ਹੋ। ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ thank you. Please ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਹਦੇ ਵਿੱਚ ਵੀ ਸਾਡਾ ਜਿਹੜਾ ਪੂਰਾ ਸਹਿਯੋਗ ਕਰੋਗੇ ਤੁਸੀਂ।
ਲਗਾਤਾਰ ਸੈਗਰੀਗੇਸ਼ਨ ਨੂੰ ਵੀ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਜਿਹੜੀ ਹੈ ਉਹ ਪੱਬਾ ਭਾਰ ਹੈ, ਤੇ ਜੇਕਰ ਅਸੀਂ ਗੱਲ ਕਰੀਏ ਕਿ ਜਦੋਂ ਘਰੋਂ ਲਿਆ ਕੇ ਕੂੜਾ ਸਿੱਟ ਦਿੰਦੇ ਆ ਤੇ ਆਪਣੇ ਹੀ ਸ਼ਹਿਰ ਨੂੰ ਗੰਦਾ ਕਰਨ ਦੇ ਵਿੱਚ ਅਸੀਂ ਬਹੁਤ ਵੱਡਾ ਰੋਲ ਜਿਹੜਾ ਆ ਉਹ ਪਲੇ ਕਰ ਲੈਂਦੇ, ਕਿਉਂਕਿ ਫਾਟਕ ਦੇ ਕੋਲ ਜਦ ਫਾਟਕ ਲੱਗੀ ਹੁੰਦੀ ਹੈ, ਤੁਸੀਂ ਆਪ ਵੀ ਇੱਥੇ ਖੜੇ ਹੁੰਦੇ ਹੋ, ਆਪਣੇ ਸ਼ਹਿਰ ਦੇ ਲੋਕ ਹੀ ਖੜੇ ਹੁੰਦੇ, ਤੇ ਉਸੇ ਟਾਈਮ ਇਹ ਜਿਹੜੇ ਹਾਲਾਤ ਆ ਇਹ ਇੱਥੇ ਬਣੇ ਨਜ਼ਰ ਆਉਂਦੇ, ਜਿਸ ਨਾਲ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਜਿਹੜਾ ਆ ਉਹ ਬਣਿਆ ਰਹਿੰਦਾ। ਅੱਜ ਤਾਂ ਚਲੋ ਬਹੁਤ ਵਧੀਆ ਉਪਰਾਲਾ ਜਿਹੜਾ ਹੋ ਗਿਆ traffic police ਵੱਲੋਂ ਕਿ ਇੱਕ ਵੱਡੀ ਐਕਸੈਸ ਜਿਹੜੀ ਹੈ ਡਿਵਾਈਡਰ ਦੀ ਤਿਆਰ ਹੋ ਗਈ, ਸੀਮੈਂਟਡ ਭਾਵੇਂ ਕਾਰਪੋਰੇਸ਼ਨ ਦੇ ਸਹਿਯੋਗ ਨਾਲ। ਆਉਣ ਵਾਲੇ ਸਮਾਂ ਦੇ ਵਿੱਚ ਟ੍ਰੈਫਿਕ ਦੇ ਵਿੱਚ ਬਹੁਤ ਸਾਰੇ ਕ੍ਰਾਂਤੀਕਾਰੀ ਜਿਹੜੇ ਸੁਧਾਰ ਅਸੀਂ ਆਪਣੇ ਸ਼ਹਿਰ ਵਾਸਤੇ ਲੈ ਕੇ ਆਣਾ, ਜਿਸ ਦੇ ਵਿੱਚ traffic police ਦੀ ਹੈਲਪ ਕਰਨੀ ਸਾਡੇ ਸਾਰਿਆਂ ਦੀ ਇੱਕ ਮੋਰਲ ਡਿਊਟੀ ਬਣਦੀ, ਕਿਉਂਕਿ ਅਸੀਂ ਵੀ ਇਸੇ ਸ਼ਹਿਰ ਦੇ ਵਸਨੀਕ ਹਾਂ, ਇਸੇ ਸ਼ਹਿਰ ਦੇ ਨਾਗਰਿਕ ਹਾਂ ਤੇ ਸ਼ਹਿਰ ਸਾਡਾ ਆ, ਤੇ ਸਾਡੇ ਸ਼ਹਿਰ ਨੂੰ, ਆਪਣੇ ਸ਼ਹਿਰ ਨੂੰ ਖੂਬਸੂਰਤ ਬਣਾਉਣ ਵਾਸਤੇ, ਇੱਕ ਨੰਬਰ ਤੇ ਲਿਆਉਣ ਵਾਸਤੇ ਸਾਡੇ ਸਾਰਿਆਂ ਦਾ ਜਿਹੜਾ ਆ ਯੋਗਦਾਨ ਬਹੁਤ ਜ਼ਰੂਰੀ ਹੋ ਜਾਂਦਾ। ਕੈਮਰਾ ਪਰਸਨ ਪਵਨ ਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, G B C update, Hoshiarpur.